ਉਹ ਮੂੰਹ ਜੇ ਬਣਾ ਕੇ ਨਾ ਕਾਲੇ ਪੀੜੇ ਜੇ ਮੂੰਹ ਬਣਾ ਕੇ ਮੈਂ ਵੇਖਿਆ ਕਈ ਲੈ ਵੀ ਰਹੇ ਸੀ ਦੇਖੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਦੀਆਂ ਲਈ ਵੀ ਜਿਹੜੇ ਬੰਦੇ ਲੈ ਰਹੇ ਨੇ ਕੋ ਤੁਹਾਨੂੰ ਸ਼ਰਮ ਹੈ ਮਾੜੀ ਮੋਟੀ ਸੰਗਤ ਨੂੰ ਵੀ ਬੇਨਤੀ ਇਹ ਕਰਨਾ ਚਾਹੁੰਦੇ ਆ ਕਿ ਪੂਰੀ ਸ਼ਰਧਾ ਭਾਵਨਾ ਨਾਲ ਆਓ ਤੇ ਜਿਸ ਮੱਤਵ ਲਈ ਆਪਾਂ ਆ ਰਹੇ ਆ ਆ ਉਹਦੇ ਸੰਬੰਧ ਦੇ ਵਿੱਚ ਹੀ ਆਈਏ ਤੇ ਹੁਣ ਬਾਜੀ ਨਾ ਕਰੀਏ ਜੀ ਲੈਨੇ ਹੋਏ ਨਾ ਤਾਂ ਮੂੰਹ ਬਣਾ ਕੇ ਬੱਚਿਆਂ ਦੇ ਲਾਉਨੇ ਹੋ ਕਾਲੇ ਪੀਲੇ ਤੁਹਾਡੇ ਔਲਾਦ ਆਏ ਹੋ ਜੀ ਆ ਕੀ ਕਹੂਗਾ ਅੱਗੇ ਤੋਂ ਅਗਲਾ ਸ਼ਰਮ ਕਰੋ ਮਾੜੀ ਮੋਟੀ ਤੇ ਇਹਦੇ ਮੂੰਹ ਦੇ ਕਾਲੇ ਪੀਲੇ ਜੇ ਤੁਸੀਂ ਨਾਲ ਉਹਦੇ ਵੇਚਣ ਨਾ ਪਰ ਵੇਚਣ ਨਾਲ ਵੀ ਹਜਾਇਤ ਆ ਟਰੈਕਟਰ ਉੱਤੇ ਡੈਕ ਵਗੈਰਾ ਲਗਾ ਕੇ ਉਲੜਵਾਜੀ ਕਰਦੇ ਆ ਉਹਨਾਂ ਨੂੰ ਸਖਤ ਸਖਤ ਹਜਾਇਤ ਆ ਵੀ ਆਪਣਾ ਇਹ ਚੀਜ਼ ਤੋਂ ਗਰੇਜ਼ ਕਰ ਇਹ ਗੁਰੂ ਪਾਤਸ਼ਾਹ ਦਾ ਘਰਾ ਗੁਰ ਕਲਗੀ ਤਰ ਪਾਤਸ਼ਾਹ ਨੇ ਕੰਡਿਆਂ ਦੀ ਸੇਧ ਤੇ ਰੰਗ ਗੱਡੀ ਆ ਆਪਣਾ ਸਰਵੰਸ ਬਾਰ ਕੇ ਇਹ ਉਹ ਮਹਾਰਾਜ ਦਾ ਘਰਾ ਪਾਤਸ਼ਾਹ ਦਾ ਜੇ ਜ ਇੱਥੇ ਆ ਕੇ ਕਾਲੇ ਪੂਲੇ ਮੂੰਹ ਵੇਚਣੇ ਜਾਂ ਡੈਕ ਲਾ ਕੇ ਉੱਚੀ ਉੱਚੀ ਦੇ ਹੋਰ ਹਲੜਵਾਜਾਂ ਨੂੰ ਵੀ ਬੇਨਤੀ ਆ ਆਓ ਸ਼ਰਦਾ ਨਾਲ ਪਿਆਰ ਨਾਲ ਆਓ ਮਹਾਰਾਜ ਦਾ ਘਰਾ ਸੱਚੇ ਪਾਤਸ਼ਾਹ ਦਾ ਪਰ ਜੇ ਤੁਸੀਂ ਇਦਾਂ ਆਉਂਦੇ ਹੋ ਫਿਰ ਤੁਹਾਡਾ ਇਲਾਜ ਹੋਣਾ ਹੀ ਹੋਣਾ ਕਾਲੇ ਪੂਲੇ ਜੇ ਮੂੰਹ ਲਾ ਕੇ ਤੁਸੀਂ ਬੱਚਿਆਂ ਦੇ ਕੀ ਸਾਬਦ ਕਰਨਾ ਚਾਹੁੰਦੇ ਹੋ ਬਾਬਾ ਜੋਰਾਵਰ ਸਿੰਘ ਫਤੇਹ ਸਿੰਘ ਦੇ ਤੁਹਾਨੂੰ ਸਿੱਖਿਆ ਦੇਣੀ ਆ ਕਿ ਤੁਸੀਂ ਬੱਚੇ ਨੂੰ ਇਹ ਜੇ ਕਾਲੇ ਪੁਲੇ ਜੇ ਮੂੰਹ ਲਾ ਕੇ ਮਾਰਕਸ ਜੇ ਲਾ ਕੇ ਕਿਆ ਪੂਜੇ ਬਣਾਉਣਾ ਚਾਹੁੰਦੇ ਹੋ ਮੱਛੀਵੜਾ ਸਹਿਬ ਦਾ ਜੋੜ ਮੇਲਾ 22 ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਜਿਸ ਲਈ ਸੰਗਤਾਂ ਦੀ آمد ਸ਼ੁਰੂ ਹੋ ਗਈ ਹੈ ਅੱਜ ਸਿੱਖ ਜਥੇਬੰਦੀਆਂ ਨੇ ਗੁਰਦੁਆਰਾ ਚਰਨ ਕਵਲ ਸਹਿਬ ਦੇ ਆਸ-ਪਾਸ ਜੋ ਟਰਾਬ ਨੇ ਮਖੋਟੇ ਅਤੇ ਉੱਚੀਆਂ ਆਵਾਜ਼ਾਂ ਵਾਲੀਆਂ ਪੀਪੜੀਆਂ ਵੇਚਣ ਵਾਲਿਆਂ ਨੂੰ ਸਖਤੜਨਾ ਕਰਦਿਆਂ ਆਪਣੀਆਂ ਹਰਕਤਾਂ ਤੋਂ ਬਾਅਦ ਔਨਲੀ ਕਿਹਾ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦਮਦਮੀ ਟਕਸਾਲ ਦੇ ਜਸਪਾਲ ਸਿੰਘ ਪੁਬਾਤ ਅਤੇ ਬੁੱਢਾ ਦਲ ਦੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਮਾਚੀਵਾੜਾ ਸਾਹਿਬ ਚਮਕੌਰ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲੇ ਦੌਰਾਨ ਜੇਕਰ ਕੋਈ ਵੀ ਡਰਾਬ ਨੇ ਮਖੌਟੇ ਪੀਪੜੀਆਂ ਵੇਚਦਾ ਪਾਇਆ ਗਿਆ ਤਾਂ ਉਸ ਨੂੰ ਬਖਸ਼ਾ ਨਹੀਂ ਜਾਵੇਗਾ ਉਨ੍ਹਾਂ ਕਿਹਾ ਕਿ ਸਿੱਖ ਜਥੇਬੰਦੀਆਂ ਵੱਲੋਂ ਅਪੀਲ ਕੀਤੀ ਜਾ ਚੁੱਕੀ ਹੈ ਕਿ ਕੋਈ ਵੀ ਅਜਿਹਾ ਸਮਾਨ ਨਾ ਵੇਚੇ ਕਿਉਂਕਿ ਗੁਰੂ ਘਰਾਂ ਚ ਸੰਗਤਾਂ ਗੁਰੂ ਸਾਹਿਬਾਨ ਦੀਆਂ ਸ਼ਹਾਦਤ ਸਿੱਜਦਾ ਕਰਨ ਆਉਂਦੀਆਂ ਨੇ ਨਾ ਕਿ ਕਿਸੇ ਮੇਲੇ ਚ ਉਸ ਸੰਗਤਾਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਡਰਾਉਣੇ ਮਖੌਟੇ ਤੇ ਪੀਪੜੀਆਂ ਲੈ ਕੇ ਦੇਣ ਦੀ ਬਜਾਏ ਗੁਰਦੁਆਰਾ ਸਾਹਿਬ ਲਿਆ ਕੇ ਗੁਰੂ ਸਾਹਿਬਾਨ ਦੇ ਚਿੱਤਰ ਤੇ ਉਹਨਾਂ ਦੇ ਇਤਿਹਾਸ ਬਾਰੇ ਦੱਸਣ ਉਨਾ ਕਿਹਾ ਕਿ ਸੰਗਤਾ ਆਪਣੇ ਬੱਚਿਆਂ ਨੂੰ ਵੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨ ਸਿੱਖ ਜੱਥੇਬੰਦੀਆਂ ਦੇ ਅੱਗੋਂ ਨੇ ਕਿਹਾ ਕਿ ਜੇਕਰ ਕੋਈ ਨੌਜਵਾਨ ਉੱਚੀ ਆਵਾਜ਼ ਚ ਸਪੀਕਰ ਲਾ ਕੇ ਆਪਣੇ ਵਾਹਨ ਤੇ ਹੁੱਲੜਵਾਜੀ ਕਰਦਾ ਜੋੜ ਮੇਲੇ ਵਿੱਚ ਦਿਖਾਈ ਦਿੱਤਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਉਹਨਾਂ ਅਪੀਲ ਕੀਤੀ ਕਿ ਸਾਦੇ ਲੰਗਰ ਲਗਾਏ ਜਾਣ ਸਿੱਖ ਜੱਥੇਬੰਦੀਆਂ ਦੇ ਅੱਗੋਂ ਨੇ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਜੋੜ ਮੇਲੇ ਦੌਰਾਨ ਮੀਟ ਤੇ ਸ਼ਰਾਬ ਦੀਆਂ ਦੁਕਾਨਾਂ ਬਿਲਕੁਲ ਬੰਦ ਰੱਖੀਆਂ ਜਾਣ ਅਹ ਖਾਲਸਾ ਜੀ ਨਾਂ ਦੱਸ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਜ ਜਸਪਾਲ ਸਿੰਘ ਪਵਾਦ ਜੀ ਹਾਂਜੀ ਕੀ ਕਹੋਂਗੇ ਜੀ ਅੱਜ ਜਿਹੜਾ ਤੁਸੀਂ ਇਕੱਠ ਕੀਤਾ ਇਹ ਇਹ ਤੁਹਾਨੂੰ ਪਤਾ ਹੈ ਕਿ ਸ੍ਰੀ ਚਮਕੌਰ ਸਾਹਿਬ ਦੀ ਸਭਾ ਜਿਹੜੀ ਅੱਜ ਸ਼ੁਰੂ ਹੋ ਚੁੱਕੀ ਆ 20 21 22 ਸ੍ਰੀ ਚਮਕੌਰ ਸਾਹਿਬ ਆ ਤੇ 22 23 24 ਸਾਡੇ ਮਾਚੋੜਾ ਸਾਹਿਬ ਆ ਤੇ 25 26 27 ਫਤੇਗੜ ਸਾਹਿਬ ਆ ਮਾਚੋੜਾ ਸਾਹਿਬ ਮੈਂ ਕੱਲ ਵੀ ਦਾਸ ਨੇ ਤੇ ਸਾਡੇ ਭਾਈ ਗੁਰਪ੍ਰੀਤ ਸਿੰਘ ਜੀ ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਜੀ ਅੱਜ ਵੀ ਇੱਥੇ ਇਹਨਾਂ ਨੇ ਥੋੜਾ ਜਿਹਾ ਰੌਂਡ ਲਾਏ ਨੇ ਕਿ ਜਿਹੜੇ ਉਹ ਮੂੰਹ ਜੇ ਬਣਾ ਕੇ ਨਾ ਕਾਲੇ ਪੀੜੇ ਜੇ ਮੂੰਹ ਬਣਾ ਕੇ ਮੈਂ ਵੇਖਿਆ ਕਈ ਲੈ ਵੀ ਰਹੇ ਸੀ ਦੇਖੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਬੰਦੇ ਲੈ ਰਹੇ ਨੇ ਕੋਈ ਤੁਹਾਨੂੰ ਸ਼ਰਮ ਹੈ ਮਾੜੀ ਮੋਟੀ ਤੁਸੀਂ ਲੈਨੇ ਹੋ ਨਾ ਤਾਂ ਮੂੰਹ ਬਣਾ ਕੇ ਬੱਚਿਆਂ ਦੇ ਲਾਉਂਦੇ ਹੋ ਕਾਲੇ ਪੀੜੇ ਤੁਹਾਡੇ ਔਲਾਦ ਐ ਹੋ ਜੀ ਆ ਕੀ ਕਹੂਗਾ ਅੱਗੇ ਤੋਂ ਅਗਲਾ ਸ਼ਰਮ ਕਰੋ ਮਾੜੀ ਮੋਟੀ ਇਹ ਜੇ ਮੂੰਹ ਜੇ ਕਾਲੇ ਪੀਲੇ ਜੇ ਤੁਸੀਂ ਨਾਲ ਉਹ ਤੇ ਵੇਚਣ ਪਰ ਵੇਚਣ ਵਾਲਿਆਂ ਨੂੰ ਵੀ ਹਦਾਇਤ ਆ ਦਾਸ ਨੇ ਕੱਲ ਵੀ ਉਹ ਤੁਸੀਂ ਵੀਡੀਓ ਦੇਖੇ ਲੈਣੀ ਆ ਕੱਲ ਵੀ ਮੈਂ ਬੇਨਤੀ ਕਰਕੇ ਉਹਨਾਂ ਨੂੰ ਵੀ ਜਿਵੇਂ ਮੂੰਹ ਜੇ ਲਾ ਕੇ ਜੇ ਅਸੀਂ ਛੁੱਟੇ ਫਿਰ ਸਾਡੇ ਬੰਦੇ ਵੀ ਤੜਫਦੇ ਆ ਤੇ ਤੁਹਾਡੇ ਬੰਦੇ ਵੀ ਤੜਫਦੇ ਆ ਵੀ ਪ੍ਰਵਾਸੀ ਕੁੱਟੇ ਜਾਂ ਫਰਾਣਾ ਕੁੱਟਿਆ ਅਸੀਂ ਇਹ ਕਹਿਣਾ ਚਾਹੁੰਦੇ ਆ ਇਹ ਤੋਂ ਪਹਿਲਾਂ ਸਾਨੂੰ ਇਹ ਸਖਤ ਕਦਮ ਚੁੱਕੜੇ ਪੈਣ ਕਿਸੇ ਦੀ ਡੰਡੇ ਨਾਲ ਸੇਵਾ ਹੋਵੇ ਅਸੀਂ ਨਹੀਂ ਚਾਉਂਦੇ ਗੱਲ ਪਰ ਅਸੀਂ ਇਹ ਚਾਉਂਦੇ ਹਾਂ ਨਿਮਰਤਾ ਨਾਲ ਭਰਾਵੋ ਇਹ ਗੁਰੂ ਪਾਤਸ਼ਾਹ ਦਾ ਘਰ ਆ ਗੁਰੂ ਕਲਗੀਧਰ ਪਾਤਸ਼ਾਹ ਦੇ ਕੰਡਿਆਂ ਦੀ ਸੇਤ ਤੇ ਰਾਤ ਕੱਢੀ ਆ ਆਪਣਾ ਸਰਵੰਸ ਬਾਰ ਕੇ ਇਹ ਉਹ ਮਹਾਰਾਜ ਦਾ ਘਰ ਆ ਪਾਤਸ਼ਾਹ ਦਾ ਤੇ ਜੇ ਇੱਥੇ ਆ ਕੇ ਕਾਲੇ ਪੂਲੇ ਮੂੰਹ ਵੇਚਣੇ ਜਾਂ ਡੈਕ ਲਾ ਕੇ ਉੱਚੀ ਉੱਚੀ ਜਾਂ ਹੋਰ ਹਲੜ ਵਾਜਾਂ ਨੂੰ ਵੀ ਬੇਨਤੀ ਆ ਆਓ ਸ਼ਰਦਾ ਨਾਲ ਪਿਆਰ ਨਾਲ ਆਓ ਮਹਾਰਾਜ ਦਾ ਘਰ ਆ ਸੱਚੇ ਪਾਤਸ਼ਾਹ ਦਾ ਪਰ ਜੇ ਤੁਸੀਂ ਇਦਾਂ ਆਉਨੇ ਹੋ ਫਿਰ ਤੁਹਾਡਾ ਇਲਾਜ ਹੋਣਾ ਹੀ ਹੋਣਾ ਆਪਣਾ ਦੇਖ ਕੇ ਆਓ ਜਿਹੜੇ ਆਜ ਹੋਣਗੇ ਜਿਹੜੇ ਮੂੰਹ ਜੇ ਲਿੰਦੇ ਨੇ ਲੋਕ ਬੀਬੀਆਂ ਨੂੰ ਭੈਣਾਂ ਨੂੰ ਸਭ ਨੂੰ ਬੇਨਤੀ ਆ ਕਾਲੇ ਪੁਲੇ ਜੇ ਮੂੰਹ ਲਾ ਕੇ ਤੁਸੀਂ ਬੱਚਿਆਂ ਦੇ ਕੀ ਸਾਫਤ ਕਰਨਾ ਚਾਹੁੰਦੇ ਹੋ ਬਾਬਾ ਜੋਰਾਵਰ ਸਿੰਘ ਫਤੇ ਸਿੰਘ ਦੀ ਤੁਹਾਡੀ ਸਿੱਖਿਆ ਦੇਣੀ ਆ ਕਿ ਤੁਸੀਂ ਬੱਚਿਆਂ ਨੂੰ ਇਹਦੇ ਕਾਲੇ ਪੁਲੇ ਜੇ ਮੂੰਹ ਲਾ ਕੇ ਮਾਕਸ ਜੇ ਲਾ ਕੇ ਕੀ ਆ ਪੂਜੇ ਬਣਾਉਣਾ ਚਾਹੁੰਦੇ ਹੋ ਸਾਡੇ ਆਪਣੇ ਬੰਦੇ ਨੂੰ ਸ਼ਰਮ ਕਰਨੀ ਚਾਹੀਦੀ ਆ ਜਿਹੜੇ ਲੋਕ ਇਹਨਾਂ ਤੋਂ ਲਿੰਦੇ ਆ ਪਰ ਜਿਹੜੇ ਵੇਚਦੇ ਆ ਉਹਨਾਂ ਨੂੰ ਹਦਾਇਤ ਆ ਦੁਕਾਨਾਂ ਵਾਲਿਆਂ ਨੂੰ ਇੱਥੇ ਮਾਛਵਾੜਾ ਸਾਹਿਬ ਦੇ ਅੰਦਰ ਵੀ ਚਮਕੌਰ ਸਾਹਿਬ ਵੀ ਫਤਿਹਗੜ੍ਹ ਸਾਹਿਬ ਵੀ ਵੀ ਜੇ ਤੁਸੀਂ ਇਹ ਲਾ ਕੇ ਵੇਚੇ ਤੇ ਅਸੀਂ ਤੁਹਾਡੇ ਇਕੱਠੇ ਕਰਕੇ ਜਾਲ ਦੇਣੇ ਆ ਫੇਰ ਨਾ ਕਾਨੂੰਨ ਕਾ ਸਾਡਾ ਨੁਕਸਾਨ ਹੋ ਗਿਆ ਹਾਂ ਉਹ ਤੋਂ ਬਗੈਰ ਤੁਸੀਂ ਜਿੱਥੇ ਮਰਜੀ ਜਾਓ ਸਾਨੂੰ ਕੋਈ ਲੈ ਲੈਣ ਦੇਣਾ ਨਹੀਂ ਪਰ ਸਾਡੇ ਸ਼ਹੀਦੀ ਦਿਹਾੜੇ ਆ ਸਾਡੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਕਾਲ ਪੁਰਖ ਦੀ ਕਿਰਪਾ ਨਾਲ ਜਿਨੇ ਸਾਰਾ ਸਰਬੰਸ ਵਾਰਿਆ ਅਸੀਂ ਸਿੱਖ ਕੌਮ ਨਹੀਂ ਚਾਹੁੰਦੀ ਵੀ ਇਸ ਤਰ੍ਹਾਂ ਮੂੰਹ ਜੇ ਮਾਕਸ ਜੇ ਲਾ ਕੇ ਤੁਸੀਂ ਸਾਡੇ ਬੱਚੇ ਨੂੰ ਪਰਵਾਮੋ ਟੋਪੀਆਂ ਵੇਚ-ਵਿਰ ਕੇ ਅਜਿਹੇ ਕੰਮ ਕਰੋ ਨਹੀਂ ਨਹੀਂ ਇਸ ਕਰਕੇ ਇਸ ਨੌਜਵਾਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਇਹ ਕੌਮ ਦੀ ਸੇਵਾ ਕਰੋ ਤੁਹਾਨੂੰ ਇਹੋ ਜਿਹੇ ਬੰਦੇ ਮਿਲਦੇ ਆ ਹਰੇਕ ਸਿੱਖ ਨੂੰ ਬੇਨਤੀ ਆ ਭਾਵੇਂ ਉਹ ਸਹਿਜਤਾਰੀ ਆ ਭਾਵੇਂ ਉਹ ਅਮਰਤਾਰੀ ਆ ਵੀ ਜਦੋਂ ਵੀ ਤੁਹਾਨੂੰ ਉਹ ਮੂੰਹ ਜੇ ਵਾਲੇ ਮਿਲਦੇ ਆ ਨਾ ਕਾਲੇ ਪੀਲੇ ਲਾਏ ਵਾਲੇ ਉਹਨਾਂ ਨੂੰ ਪ੍ਰੇਰੋ ਪ੍ਰੇਮ ਨਾਲ ਸਮਝਾਓ ਨਹੀਂ ਸਮਝਦੇ ਤੇ ਫਿਰ ਡੰਡੇ ਨਾਲ ਸਮਝਾ ਕੇ ਤੋਰੋ ਇਥੋਂ ਇੱਕ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਉਹ ਕੀ ਸੀ ਜੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਰ ਦੇ ਕੇ ਆਏ ਸੀ ਕਿ ਜੀ ਵੀ ਜਿਹੜੇ ਬੰਦੇ ਤੇ ਹੁੱਲੜਵਾਜ ਹੁੱਲੜਬਾਜੀ ਕਰਦੇ ਆ ਇਹ ਹੁੱਲੜਵਾਜ ਚਾਉਂਦੇ ਨੇ ਜਦੋਂ ਅਸੀਂ ਕਹਿ ਚੁੱਕੇ ਹਾਂ ਪਹਿਲਾਂ ਵੀ ਵੀਡੀਓ ਪੈ ਚੁੱਕੀਆਂ ਨੇ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ ਵੀ ਇਹ ਫੇਰ ਫੇਰ ਕਿਉਂ ਇੱਕ ਇਦਾਂ ਕਰਦੇ ਨੇ ਪਰ ਇਹਨਾਂ ਨੂੰ ਆਪ ਵੀ ਚਾਹੀਦਾ ਨਾ ਗੁਰੂ ਘਰ ਆ ਇਹ ਇਹ ਜੇ ਮੂੰਹ ਬਣਾ ਕੇ ਵੇਚਣਾ ਤਾਂ ਕੀ ਕੰਮ ਇਹ ਕਾਦੇ ਪੈਸੇ ਆ ਕਿਉਂ ਵੇਚਦੇ ਹੋ ਪੰਜਾਬ ਤੁਸੀਂ ਇਦਾਂ ਤੇ ਮੀਟ ਸ਼ਰਾਬ ਵਾਲਿਆਂ ਨੂੰ ਬੇਨਤੀ ਆ ਜੇ ਅਸੀਂ ਕਿਤੇ ਇਤੇ ਫੜ ਲੇ ਤਿੰਨ ਦਿਨ ਤੇ ਪ੍ਰਸ਼ਾਸਨ ਚਾਰ ਦਿਨ ਜੀ ਅਸੀਂ ਲਿਖ ਕੇ ਦਿੱਤਾ ਹੋਇਆ ਮਾਚੋੜਾ ਸਾਹਿਬ ਦਾ ਕੋਈ ਠੇਕਾ ਕੋਈ ਮੀਟ ਵਾਲੀ ਦੁਕਾਨ ਜਾਂ ਕੋਈ ਹੁੱਲੜਵਾਜ ਬਾਜ ਜੇ ਖੁੱਲਿਆ ਦੇਖ ਲਿਆ ਸੀ ਉਹ ਆਪਣਾ ਜ਼ਿੰਮੇਵਾਰ ਆਪ ਹੋਊਗਾ ਜਾਂ ਪ੍ਰਸ਼ਾਸਨ ਹੋਊਗਾ ਜੀ ਸਾਡੀ ਇਹ ਬੇਨਤੀ ਆ ਅਸੀਂ ਨਹੀਂ ਚਾਹੁੰਦੇ ਅਸੀਂ ਸ਼ਾਂਤੀ ਚਾਹੁੰਦੇ ਆ ਹਮੇਸ਼ਾ ਗੁਰੂ ਸਾਹਿਬ ਦੀ ਕਿਰਪਾ ਨਾਲ ਹਰੇਕ ਨੂੰ ਹੱਥ ਬੰਨ੍ਹ ਕੇ ਕਿਹਾ ਜੇ ਹੱਥ ਜੋੜੇ ਦੇ ਬੰਦਾ ਨਾ ਸਮਝੇ ਤੇ ਸੰਗਤ ਫੈਸਲਾ ਕਰੇ ਉਹਦਾ ਫਿਰ ਵਿਗੜੇ ਤਗੜੇ ਦਾ ਪੀਰ ਕੌਣ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੇ ਸਾਥ ਸਾਥ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪਣੇ ਜਿਹੜਾ ਮਛੋੜਾ ਸਾਹਿਬ ਦਾ ਸ਼੍ਰੀ ਜੁੜ ਮੇਲਾ ਉਹ 22 ਤੇ 24 ਨੂੰ ਸ਼ੁਰੂ ਹੋ ਰਿਹਾ ਹੈ ਤੇ ਸੰਗਤ ਨੂੰ ਅਸੀਂ ਬੇਨਤੀ ਇਹ ਕਰਨਾ ਚਾਹੁੰਦੇ ਆ ਕਿ ਪੂਰੀ ਸ਼ਰਧਾ ਭਾਵਨਾ ਨਾਲ ਆਓ ਤੇ ਜਿਸ ਮੱਤਵ ਲਈ ਆਪਾਂ ਆ ਰਹੇ ਆ ਆਪਾਂ ਉਹਦੇ ਸੰਬੰਧ ਦੇ ਵਿੱਚ ਹੀ ਆਈਏ ਤੇ ਹੁੱਲੜ ਬਾਜੀ ਨਾ ਕਰੀਏ ਕਿਹੜੀ ਜੱਥੇਬੰਦੀ ਆ ਤੁਸੀਂ ਬਿਲੋਂਗ ਕਰਦੇ ਹੋ ਬੁੱਢਾ ਦਲ ਅੱਛਾ ਜੀ ਹੋਰ ਕੀ ਅਪੀਲ ਹੈ ਜੀ ਤੁਹਾਡੀ ਅਪੀਲ ਇਹੀ ਹੈ ਜੀ ਜਿਹੜੇ ਇੱਥੇ ਆ ਮਕੋਠੇ ਜਿਵੇਂ ਬਿਕ ਰਹੇ ਨੇ ਜਾਂ ਝੂਲੇ ਝਾਲਿਆਂ ਤੋਂ ਠੀਕ ਹੈ ਜੀ ਜੇ ਇੱਕ ਆ ਟਰੈਕਟਰ ਉੱਤੇ ਡੈਕ ਵਗੈਰਾ ਲਗਾ ਕੇ ਹੁਲੜਬਾਜੀ ਕਰਦੇ ਹੋਵੇ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਹੈ ਵੀ ਆਪਣਾ ਇਹ ਚੀਜ਼ਾਂ ਤੋਂ ਗਰੀਜ਼ ਕਰਨੀ ਲੰਗਰਾਂ ਨੂੰ ਲੈ ਕੇ ਕੀ ਕਹੋਗੇ ਲੰਗਰਾਂ ਨੂੰ ਅਸੀਂ ਇਹੀ ਕਹਾਂਗੇ ਜੀ ਦੇਖੋ ਸਾਦਾ ਆਪਣਾ ਸਾਦਾ ਲੰਗਰ ਚੱਲੂਗਾ ਤਾਂ ਸਾਰੇ ਨਾਲ ਵਧੀਆ ਤੇ ਕਿਹੜਾ ਆਪਣਾ ਕੋਈ ਵਿਆਹ ਸਮਾਗਮ ਆ ਹੈ ਸ਼ਹੀਦੀ ਜੋੜ ਮੇਲਾ